ਸਤਿ ਸ਼੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਭੋਮਾ, ਅੱਜ ਸੋਨੂ ਵੀਰ ਕੋ ਆਏ ਆ, ਕਰਦੇ ਵੀਰ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਸਿਹਤਾਂ ਦੀ?
ਵਧੀਆ ਵਧੀਆ ਵੀਰ ਜੀ।
ਹੋਰ ਕਾਰੋਬਾਰ?
ਬਹੁਤ ਵਧੀਆ ਜੀ।
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਪਿਛਲਾ ਮਾਲ ਵੇਚ ਗਿਆ ਵੀਰ ਜੀ?
ਉਸੇ ਵੇਲੇ ਵੀਰ ਜੀ ਸ਼ੋਰਟ ਤੇ ਵੇਖਿਆ
ਸ਼ੋਰ ਦੇ ਵਿੱਚ ਹੀ ਵੇਚਿਆ ਮਾਲ ਇਹਨਾਂ ਵੀਰ ਜੀ, ਪਿਆਰ ਦਿੱਤਾ
ਸੌ ਰੁਪਏ ਵੀਰ ਕਹਿੰਦਾ ਵੇਚ।
ਆ, ਤਾਈਓ ਦੂਜੇ ਦਿਨ ਵੀਡੀਓ ਪੈ ਗਈ ਯਾਰ।
ਵੀਰ ਭੈਣ ਭਰਾ।
ਨਹੀਂ ਚਲੋ ਵੀਰ ਜੀ, ਮਹਾਰਾਜ ਦੀ ਚਲੋ ਕਿਰਪਾ ਚਾਹੀਦੀ। ਨਾਲੇ ਵੀਰ ਭਰਾ ਅੱਗੇ ਵੀ ਕਹਿੰਦੇ ਤੁਹਾਡੇ ਰੇਟ ਬਹੁਤ ਹੀ ਵਧੀਆ ਜਾਇਜ਼ ਹੁੰਦੇ ਛੋਟੇ ਛੋਟੇ।
ਬਹੁਤ ਵਧੀਆ ਛੋਟੇ ਪਾਈ ਦੇ ਆ ਕਿ
ਵੀਰ ਜੀ
ਹਾਂਜੀ,
ਕਿਸੇ ਨਾ।
ਅਸੀਂ ਨਾ ਡੰਗਰ ਲਿਆਉਂਦੇ ਆ ਵੀਰ ਜੀ ਘਰਾਂ ਚੋਂ ਲੱਭ ਕੇ, ਸਾਫ ਸੁਥਰਾ ਡੰਗਰ ਲਿਆਉਂਦੇ, ਕੋਈ ਹੇਰਾ ਫੇਰੀ ਨਹੀਂ ਕਿਸੇ ਨਾਲ ਕਰਦੇ, ਨਾ ਰੁਪਈ ਪੈਸਿਆਂ ਦੀ ਕਰਦੇ, ਨਾ ਦੁੱਧ ਦੀ ਹੇਰਾ ਫੇਰੀ ਕਰਦੇ। ਜੋ ਦੱਸਦੇ ਨਿਕਲਦਾ ਵੀ ਉਹ, ਤਾਈਓ ਵੀਰ ਭੈਣ ਭਰਾ ਨੂੰ ਯਕੀਨ ਬਣਿਆ, ਏਡੀ ਛੇਤੀ ਮਾਲ ਲੈਂਦੇ ਆ।
ਠੀਕ ਹੈ ਵੀਰ ਜੀ।
ਵੀਰ ਜੀ, ਜਿੰਨਾ ਦੁੱਧ ਹੋਵੇ ਓਨਾ ਹੀ ਦੱਸੀਦਾ, ਕੋਈ ਪਾਈਆ ਖੰਡ ਦਾ ਅਗਲੇ ਘਰ ਫਰਕ ਪੈ ਜੇ।
ਹਾਂਜੀ, ਉਹਨਾਂ ਦੱਸੀਦਾ ਵੀਰ ਜੀ ਪੰਜ ਸੌ ਹਜ਼ਾਰ ਰੁਪਈਆ ਕੇ ਕੋ ਵੱਧ ਲਓ, ਦੱਸੋ ਸੱਚਾਈ।
ਉਹ ਤੇ ਚਲੋ ਨਹੀਂ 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 ਵੀਰ ਜੀ, ਬੜਾ ਵਧੀਆ ਜਾਇਜ਼ ਅੱਗੇ।
ਹਾਂਜੀ, ਸੱਚਾਈ ਦੱਸੋ ਵੀਰ ਜੀ, ਝੂਠ ਨਾ ਮਾਰੋ ਕਿਉਂਕਿ ਪੈਸੇ ਬੜੇ ਔਖੇ ਬਣਦੇ ਜੇ।
ਹਾਂਜੀ ਹਾਂਜੀ। ਤੇ ਵੀਰ ਜੀ ਨਾਂ, ਐਡਰੈਸ ਤੇ ਨੰਬਰ ਦੱਸਿਓ ਪਹਿਲਾਂ।
ਨਾਮ ਵੀਰ ਜੀ ਸੋਨੂ, ਪਿੰਡ ਭੋਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ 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 ਹਾਂਜੀ।
ਫੋਨ ਨੰਬਰ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ ਵੀਰ ਜੀ, ਇੱਥੇ WhatsApp ਚੱਲਦਾ ਹੈ। ਵੀਰ ਦਾ ਵੀ ਨੰਬਰ ਦੇਣਾ ਹੈ, ਵੀਰ ਦਾ ਫੋਨ ਖਰਾਬ ਹੋ ਗਿਆ,
ਮੇਰਾ ਨਾ ਫੋਨ ਖਰਾਬ ਹੋ ਗਿਆ, ਫੋਨ ਖਰਾਬ ਕਰਕੇ ਮੈਂ ਕਿਹਾ ਤੂੰ ਆਪਣਾ ਨੰਬਰ ਕੋਈ ਨਹੀਂ ਇੱਕ ਅੱਧਾ ਬੜਾ।
ਅੱਛਾ, ਖਰਾਬ ਹੈ ਆ। ਮੁੜ ਕੇ ਚਲੋ ਜਦੋਂ ਫੋਨ ਜਦੋਂ ਨੰਬਰ ਹੈ ਨਾ ਨਹੀਂ ਲੱਗਣਾ ਨਹੀਂ, ਫਿਰ ਦੇਣ ਦਾ ਫਾਇਦਾ ਕੀ ਆ।
ਬਿਲਕੁਲ ਬਿਲਕੁਲ
ਫੋਨ ਖਰਾਬ ਹੋ ਗਿਆ, ਫੋਨ ਬੰਨ ਦਿੱਤਾ ਵੀਰ ਨੇ।
ਠੀਕ ਹੈ ਵੀਰ ਜੀ, ਅੱਜ ਕਿੰਨੇ ਪਸ਼ੂ ਵੀਰ ਜੀ?
ਵੀਰ ਜੀ ਦੋ ਵੜਾਂ ਲਿਆਂਦੀਆਂ ਸੱਜਣਾ ਸੂਈਆਂ ਚੰਗੀਆਂ ਟੌਪ ਦੀਆਂ, ਦੋਵਾਂ ਮਗਰੀ ਵੱਛੀਆਂ
ਵੀਰ ਜੀ, ਨਗੀਨੇ ਹੀ ਆ,
ਦੋਵਾਂ ਮਗਰ ਵੱਛੀਆਂ।
ਨਗੀਨੇ ਵੀਰ ਜੀ।
ਬਹੁਤ ਵਧੀਆ ਨਗੀਨੇ ਲਿਆਂਦੇ ਆ।
ਤੇ ਵੀਰ ਜੀ ਭਾ ਇੰਨੇ ਇੰਨੇ ਪਾਉਣੇ ਜਿਸ ਤਰ੍ਹਾਂ ਅੱਗੇ ਨਹੀਂ ਪਾਉਂਦੇ, ਬਿਲਕੁਲ ਪਹਿਲੇ ਫੋਨ ਦੂਜੇ ਦੇ ਮਾਲ ਵੇਚੀਦਾ, ਇਸ ਤਰ੍ਹਾਂ ਵੀਰ ਜੀ ਫੇਰ ਵੇਚਣਾ ਅੱਜ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ, ਲੋਕਾਂ ਨਾਲ ਦਸ ਹਜ਼ਾਰ ਦਾ ਰੇਟ ਦਾ ਫਰਕ ਹੋਊ ਸਾਡਾ।
ਲੋਕਾਂ ਨਾਲੋਂ ਦਸ ਹਜ਼ਾਰ ਦਾ ਫਰਕ ਹੋਊਗਾ ਰੇਟ ਦਾ।
ਤੇ ਕਰੀਏ ਵੀਰ ਜੀ ਚਾਲੂ?
ਕਰੀਏ
ਹਾਂਜੀ, ਕਰੀਏ ਵੀਰ ਜੀ।
ਦੱਸੋ ਵੀਰ ਜੀ।
ਕਰੀਏ ਵੀਰ ਜੀ। ਆ ਵੀਰ ਜੀ ਐਰ ਸ਼ਹਿਰ
ਵੀਰ ਜੀ, ਇਹ ਸ਼ਹਿਰ ਜੇ ਪਹਿਲੇ ਸੂਏ ਵੈੜ ਆ।
ਐਰ ਸੈਰ ਪਹਿਲੇ ਸੂਏ ਵੈੜ ਵੇਖ ਲਓ ਵੀਰ ਜੀ, ਥਣ ਕੁਆਲਿਟੀ ਦਿਖਾ ਦਿੰਦੇ ਤੁਹਾਨੂੰ, ਚੰਗੀ ਲੱਗੀ।
ਵੈੜ ਪਹਿਲਾ ਸੂਆ ਵੈੜ ਵਿਖਾਓ ਵੀਰ ਜੀ।
ਗੁਲਾਬੀ ਰੰਗ ਦਾ ਥਣ ਲੱਗਾ ਵੈੜ ਨੂੰ।
ਵੀਰ ਜੀ ਵੇਖੋ ਵੈੜ, ਇਹ ਚਾਰ ਦੰਦ ਜੇ ਮੂੰਹ।
ਵੀਰ ਜੀ ਖੋਲੋ ਇਹਨੂੰ, ਵੇਖੋ ਚਾਰ ਦੰਦ, ਵੱਛੀ ਵੀ ਐਰ ਸ਼ਹਿਰ ਦੀ।
ਮਗਰ ਵੀਰ ਜੀ ਵੱਛੀ ਵੀ ਇਹ ਸ਼ਹਿਰ ਦੀ ਜੇ।
ਵੇਖੋ ਵੀਰ ਜੀ, ਇਹ ਕਿੰਨੇ ਚਿਰ ਦੀ ਵੀਰ ਜੀ ਸੂਈ ਹੋਊਗੀ?
ਇੱਧਰ ਵੇਖੋ
ਇਹ ਵੀਰ ਜੀ ਪੂਰੇ ਵੀਹਾਂ ਅਠਾਰਾਂ ਦਿਨਾਂ ਦੀ।
ਵੀਹਾਂ ਦਿਨਾਂ ਦੀ, ਵੀਹਾਂ ਮਈਆਂ।
ਵੀਹ ਅਠਾਰਾਂ ਦਿਨਾਂ ਦੀ ਵੀਰ ਕਹਿੰਦਾ ਇਹਦੇ ਵਿੱਚ ਵਿੱਚ ਸੂਈ ਆ।
ਇੱਧਰ ਗਾੜੀਆਂ ਥਣ ਵਿਖਾਓ ਵੀਰ ਜੀ,
ਵੀਰ ਜੀ ਥਣ ਚ ਦਿਖਾ ਦਿੰਦੇ ਅੱਗੋਂ ਚਾ।
ਥਣ ਵੇਖੋ ਵੀਰ ਜੀ ਅੱਗੋਂ ਵੇਖੋ ਥਣ, ਗੁਲਾਬੀ ਰੰਗ ਦਾ ਥਣ ਲੱਗਾ।
ਵੇਖੋ ਵੀਰ ਜੀ ਕਿੱਡਾ ਸੋਹਣਾ ਵੈ ਨੂੰ ਗੁਲਾਬੀ ਰੰਗ ਦਾ ਥਣ ਲੱਗਾ ਵਾ। ਤੇ ਵੀਰ ਜੀ ਖੋਲੋ ਇਹਨੂੰ।
ਬਾਕੀ ਵੀਰ ਜੀ ਡਰਦੀ ਆ ਥੋੜੀ ਜਿਹੀ ਕੈਮਰੇ ਤੋਂ।
ਕੋਈ ਗੱਲ ਕੋਈ ਗੱਲ ਨੀ ਵੀਰ ਜੀ, ਪਤਾ ਕੀ ਜਦੋਂ ਕੋਈ ਗੱਲ ਨਹੀਂ, ਜਾਣ ਦੋ ਵੀਰ ਜੀ।
ਅਏ ਹੁਣੇ ਗੱਡੀ ਚਲਾਈਆਂ ਵਾ। ਹਾਂਜੀ, ਅਏ ਹੁਣੇ ਗੱਡੀ ਚਲਾਈ ਆ ਵੀਰ ਜੀ, ਤਾਂ ਤੁਹਾਨੂੰ ਪਤਾ ਨਵਾਂ ਫਿਰ।
ਵੇਖੋ ਵੀਰ ਜੀ ਥਣ ਲੇਵਾ ਦਿਖਾ ਦਿੰਦੇ ਆ, ਹੋਰ ਵੀ ਚੰਗੀ ਲੱਗੀ ਵੈੜ ਨੂੰ।
ਵੀਰ ਜੀ ਚੌਗੀ ਮੂੰਹ ਆ ਜੇ ਵੈੜ।
ਚੌਗੀ ਮੂੰਹੋਂ ਵੀਰ ਕਹਿੰਦਾ। ਖਿਲਾਰ ਦੋ ਵੀਰ ਜੀ ਇੱਥੇ, ਵੇਖ ਲਓ ਵੀਰ ਜੀ,
ਵੀਰ ਜੀ ਥਣ ਲੇਵਾ ਵਿਖਾਓ ਵੈੜ ਦਾ।
ਥਣ ਲੇਵਾ ਦਿਖਾ ਦਿੰਦੇ ਆ। ਫੇਸ ਕੁਆਲਿਟੀ ਵੀਰ ਜੀ ਮਾੜਾ ਜੀ ਕੈਮਰੇ ਤੋਂ ਡਰਦੀ ਆ, ਜਾਣ ਦੋ ਵੀਰ ਜੀ, ਕੋਈ ਗੱਲ ਨਹੀਂ।
ਡਰਦੀ ਡਰਦੀ ਆ
ਬਾਕੀ ਵੀਰ ਕਹਿੰਦਾ ਸੀਲ ਸਲਾਗ ਆ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਵੀਰ ਜੀ, ਕੋਈ ਗੱਲ ਹੀ ਨਹੀਂ ਆ, ਬੱਚੇ ਨਾਲ ਵੀਰ ਜੀ ਮਿਲਦੀ ਆ।
ਐ ਵੀਰ ਜੀ ਦੋ ਤਿੰਨ ਡੰਗ ਕੋਈ ਚੋ ਕੇ ਖੜੇ।
ਹਾਂਜੀ ਹਾਂਜੀ।
ਵੀਰ ਜੀ ਤੁਹਾਨੂੰ ਪਤਾ ਤੇ ਅੱਗੇ ਹੈਗਾ ਵਾ, ਆਪਾਂ ਵੀਰ ਜੀ ਝੂਠ ਨਾ ਕਦੇ ਮਾਰਿਆ ਨਾ ਮਾਰਨਾ ਵਾ।
ਨਹੀਂ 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 ਵੀਰ ਜੀ, ਚਾਹੀਦਾ ਵੀ ਨਹੀਂ ਮਾਰਨਾ, ਪਤਾ ਕੀ ਆ, ਪੈਸਾ ਬਹੁਤ ਔਖਾ ਬਣਦਾ, ਅੱਗੇ ਵੀ ਦੱਸਿਆ ਵਾ।
ਹਾਂਜੀ,
ਇਹਦਾ ਵੀਰ ਜੀ ਕੀ ਮੁੱਲ ਕਰਦੇ ਆਪਾਂ?
ਇਹਦਾ ਵੀ ਜੀ ਦੁੱਧ ਹੈਗਾ ਜੀ, ਇਹਦੇ ਕੋਲ ਬਾਰਾਂ ਗਿਆਰਾਂ ਕਿਲੋ ਨਾਲ ਦੇਣੀ ਆ।
ਅੱਛਾ, ਬਾਰਾਂ ਕਿਲੋ ਦੁੱਧ ਹੈ, ਗਿਆਰਾਂ ਦੀ ਗਰੰਟੀ ਦੇਣੀ ਹੈ।
ਗਿਆਰਾਂ ਕਿਲੋ ਨਾਲ ਵੀਰ ਇੱਥੇ ਆਵੇ, ਭਾਵੇਂ ਚੋ ਖੜੇ, ਭਾਵੇਂ ਜੇ ਆਨਲਾਈਨ ਕਹਿੰਦੇ ਮੰਗਾਉਣੀ, ਗਰੰਟੀ ਤੇ ਭੇਜਾਂਗੇ।
ਹਾਂਜੀ ਵੀਰ ਜੀ, ਤਸੱਲੀ ਕਰਕੇ ਪਾਸ ਕਰੇ।
ਵੀਰ ਜੀ ਬਾਕੀ ਮੁੱਲ ਦਾ ਭਾਵੇਂ ਜਿੰਨਾ ਮਰਜ਼ੀ ਕਰ ਲਓ, ਚਾਲੀ ਹਜ਼ਾਰ ਦੀ ਨਹੀਂ ਦੇਣੀ ਹੈਗੀ, ਚਾਲੀ ਦੀ ਆ।
ਹਾਂਜੀ ਹਾਂਜੀ ਹਾਂਜੀ।
ਵੈੜ ਚਾਲੀ ਦੀ ਵਿਕਦੀ, ਚਾਲੀ ਦੀ ਆ, ਰੰਗ ਬਾਜ ਆ ਵੇਖੋ
ਨਾ ਕੋਈ ਅਠੱਤੀ ਨਾ ਛੱਤੀ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਪੈਂਤੀ ਹਜ਼ਾਰ ਦੀ ਵੀਰ ਜੀ, ਹੋਰ ਕਰੋ ਮਾਣ।
ਵੀਰ ਜੀ, ਚੌਂਤੀ ਹਜ਼ਾਰ ਦੀ ਦੇ ਦਈਏ ਫਿਰ, ਵੈੜ ਮਿਲਣੀ ਨਹੀਂ ਜੇ ਕਦੇ ਪਰ ਵੀਰ ਜੀ।
ਚੌਂਤੀ ਹਜ਼ਾਰ ਦੀ। ਨਹੀਂ ਵੀਰ ਜੀ, ਦੋ ਡਾ ਦੋ, ਬੱਤੀ ਦੀ ਜਾਣ ਦੋ।
ਕਿੰਨਾ?
ਠੀਕ ਹੈ ਵੀਰ ਜੀ, ਜੋ ਤੁਸੀਂ ਕਹਿਤਾ ਤੁਹਾਡਾ ਮਾਨ ਤਾਂ।
ਵੀਰ ਜੀ, ਪਰ ਛੋੜ ਛੱਪਾ ਹੀ ਕਰਨਾ ਇਹ ਵਿੱਚੋਂ
ਕੋਈ ਗੱਲ ਨਹੀਂ ਵੀਰ ਜੀ, ਸੋਰ ਸੱਪਾ ਹੀ ਬਹੁਤ ਵਧੀਆ ਵੀਰ ਨੂੰ ਨਾਲ ਜਾਇਜ਼ ਕੀਤਾ। ਸੱਜਰ ਸੂਈਆਂ ਵਹਿ ਵਹਿ ਰਿਆ, ਚੰਗਾ ਥਣ ਵੀ ਚੰਗਾ ਲੱਗਾ ਵਾ, ਫੇਸ ਕੁਆਲਿਟੀ ਵੀ ਚੰਗੀ ਲੱਗੀ ਵੈੜ ਨੂੰ।
ਵੀਰ ਜੀ। ਗਿਆਰਾਂ ਬਾਰਾਂ ਲੀਟਰ ਦੁੱਧ ਆ, ਤੁਹਾਨੂੰ ਪਤਾ ਲੈਣ ਜਾਈਏ ਤੇ ਪੈਂਤੀ ਚਾਲੀ ਹਜ਼ਾਰ ਤੋਂ ਘੱਟ ਨਹੀਂ ਮਿਲਦੀ।
ਨਹੀਂ ਮਿਲਦੀ, ਨਹੀਂ ਮਿਲਦੀ ਵੀਰ ਜੀ।
ਅਸੀਂ ਵੀਰ ਜੀ ਹਜ਼ਾਰ ਪੰਜ ਸੌ ਪੰਦਰਾਂ ਸੌ ਕਮਾਈ ਲਾ ਕੇ ਫਿਰ ਡੰਗਰ ਦੇਣ ਦੇ।
ਨਹੀਂ, ਵਧੀਆ ਵੀਰ ਜੀ, ਚਾਹੀਦੀ ਵੀ ਇੱਦਾਂ।
ਵੀਰ ਜੀ, ਘਰ ਚੋਂ ਨੂੰ ਬਹੁਤ ਵਧੀਆ, ਨਾ ਬਹੁਤੀ ਵੱਡੀ ਤੇ ਨਾ ਛੋਟੀ ਆ, ਵਿਚਲਾ ਮੇਲਿਆ ਘਰ ਚੋਂ ਨੂੰ ਬਹੁਤ
ਹਾਂਜੀ ਹਾਂਜੀ,
ਹਾਂਜੀ, ਅਜੇ ਵੀਰ ਜੀ ਪਹਿਲਾ ਰਸੂਆ, ਦੰਦਾਂ ਹੀ ਤਾਂ ਵਹਿੜਿਆ,
ਵਧੀਆ। ਚੰਗੀ ਸੇਵਾ ਉਹ ਵੀਰ ਦੀ, ਬਾਰਾਂ ਤੇਰਾਂ ਲੀਟਰ ਨੇ ਕੱਢੀ ਜਾਣਾ ਦੁੱਧ।
ਇਹ ਦੰਦਾਂ ਹੀ ਤਾਂ ਵਹਿੜਿਆ ਵੀਰ ਜੀ।
ਠੀਕ ਹੈ ਵੀਰ ਜੀ। ਵੀਰ ਜੀ, ਦੂਜੀ ਦੂਜੇ ਨੰਬਰ ਵਾਲੀ ਦਾ ਦੱਸਿਓ ਫਿਰ।
ਇਹਦੇ ਵੀਰ ਜੀ ਦੁੱਧ ਹੋਣਾ ਜੇ ਇਹਦੇ ਕੋਲੋਂ ਦਸ ਕਿਲੋ, ਨੌਂ ਕਿਲੋ ਨਾਲ ਵੀਰ ਜੀ ਦਵਾਂਗੇ, ਨੌਂ ਕਿਲੋ ਨਾਲ।
ਦੁੱਧ ਦਸ ਲੀਟਰ ਵੀਰ ਕਹਿੰਦਾ ਹੋਊਗਾ, ਨੋਵਾ ਕਰਕੇ ਦਵਾਂਗੇ ਵੀਰ ਜੀ। ਥਾਵਾਂ ਲੇਵਾ ਦਿਖਾ ਦਿੰਦੇ ਤੁਹਾਨੂੰ, ਵੇਖ ਲਓ।
ਹਾਂਜੀ,
ਇਹ ਵੀ ਠੰਡੀ ਧੀਰੀ ਆ।
ਮਗਰ ਵੱਛੀ ਵੀਰ ਜੀ ਇਹਦੇ ਆ, ਉਹ ਵੱਛੀ ਵੱਜੀ ਵੀਰ ਜੀ, ਟੋਕੇ ਲਾ ਕੇ ਵੱਛੀ ਵੱਜੀ ਜੇ, ਉਹ ਵੱਛੀ ਵੀਰ ਜੀ
ਮਗਰ ਵਛੀ ਤਿਤਰੀ ਮਿੱਤਰੀ ਚ ਆ ਗਈ ਜੋ। ਕੋਈ ਗੱਲ ਨੀ ਵੀਰ ਜੀ, ਖੋਲੋ ਇਹਨੂੰ, ਕੋਈ ਦਿਖਾ ਦਿੰਦੇ ਵੀਰ। ਵੇਖ ਲਓ ਵੀਰ ਜੀ।
ਇਹ ਵੀਰ ਜੀ ਕੋਈ ਦੂਜੇ ਗਿਣ ਲੈ, ਤੀਜੇ ਗਿਣ ਲੈ, ਚੌਥੇ ਗਿਣ ਲੈ, ਜੋ ਕੁਝ ਤੁਹਾਡੇ ਸਾਹਮਣੇ ਜੇ।
ਇਹ ਵੀਰ ਜੀ ਤਾਂ ਕਿੰਨਵੇਂ ਸੂਏ ਆ?
ਸਾਹਮਣੇ ਵੀਰ ਜੀ। ਵੀਰ ਜੀ ਭਾਵੇਂ ਜਿੰਨੇ ਮਰਜ਼ੀ ਗਿਣ ਲੈ
ਜਾਂ ਵੇਖਣ ਨੂੰ ਤੇ ਵੀਰ ਜੀ ਦੂਜੇ ਸੂਏ ਜਾਉਦੀ, ਤੁਸੀਂ ਤੀਜੇ ਗਿਣ ਲਓ।
ਆ ਚਲੋ ਤੀਜੇ ਲਾ ਲਓ, ਵੀਰ ਕਹਿੰਦਾ ਵੇਖਣ ਨੂੰ ਦੂਜੇ, ਤੁਸੀਂ ਤੀਜੇ ਲਾ ਲਓ। ਵੇਖ ਲਓ ਵੀਰ ਜੀ, ਤੋਰ ਦਿਖਾ ਦਿੰਦੇ ਤੁਹਾਨੂੰ ਗਾਈ ਦੀ। ਖਿਲਾਰ ਦਿਓ ਵੀਰ ਜੀ ਇੱਥੇ। ਵੀਰ ਜੀ ਹੁਣੇ ਡੰਗਰ ਵੀਰ ਕਹਿੰਦਾ ਲਾਏ ਪਸ਼ੂ ਤੇ ਉਹਦੇ ਕਾਰਨ ਮਾੜੇ ਜਿਹੇ ਡਰਦੇ ਆ।
ਵੀਰ ਜੀ, ਹੁਣੇ ਲਿਆਂਦੇ ਆ, ਨਵਾਂ ਮਾਲ ਲਿਆਂਦਾ, ਹੁਣੇ ਆਇਆ ਵੀਰ ਜੀ।
ਹਾਂਜੀ ਹਾਂਜੀ, ਨਵਾਂ ਆਇਆ ਤੇ ਮਾੜਾ ਜਿਹਾ ਕੈਮਰੇ ਤੋਂ ਡਰਦਾ। ਬਾਕੀ ਵੀਰ ਕਹਿੰਦੇ ਸੀਲ ਲੱਗ ਗਿਆ ਦੋਵੇਂ ਡੰਗਰ। ਆਹ ਵੇਖੋ ਵੀਰ ਜੀ, ਬੱਚਾ ਦਾ ਤਾਜ਼ੀ ਸੂਈ ਹੈ ਵੀ।
ਆ ਵੱਛੀ ਮਗਰ, ਮਗਰ ਵੱਛੀ ਵੀਰ ਜੀ,
ਇਹ ਵੀਰ ਜੀ ਕਿੰਨੇ ਚਿਰ ਦੀ?
ਇਹ ਪੰਜਾਂ ਪੰਜਾਂ ਦਿਨਾਂ ਦੀ ਸੂਈ ਏ।
ਪੰਜਾਂ ਛੇਆਂ ਦਿਨਾਂ ਦੀ ਸੂਈ ਸਾਰੀ।
ਪੰਜਾਂ ਦੇ ਛਿਆਂ ਦਿਨਾਂ ਦੀ ਵੀਰ ਜੀ ਤਾਜ਼ੀ ਸੂਈ, ਵੇਖ ਲਓ।
ਅਜੇ ਮੈਲਾ ਨਹੀਂ ਵੱਛੀ ਨੇ ਮਾਰਿਆ, ਮੈਲਾ ਮੂਲਾ ਮਾਰੂਗੀ, ਦੁੱਧ ਬਾਰਾਂ ਤੇ ਬਾਰਾਂ ਕਿਲੋ ਦੇਈ ਜਾਣਾ ਜੇ
ਠੀਕ ਹੈ ਵੀਰ ਜੀ। ਹਾਂਜੀ ਹਾਂਜੀ,
ਵੀਰ ਜੀ। ਹੈ ਵੀਰ ਜੀ ਵੈੜਿਆ ਚੰਗਾ, ਨਗੀਨੇ ਲਿਆਂਦੇ, ਤੁਹਾਨੂੰ ਪਤਾ ਅਸੀਂ ਹੀਰੇ ਲਿਆਉਂਦੇ ਅਸੀਂ ਮਾੜਾ ਡੰਗਰ ਵੀਰ ਜੀ ਕਿੱਲੇ ਵਾੜ ਦੇਣੀ ਆ।
ਨਹੀਂ ਨਹੀਂ, ਵਧੀਆ ਵੀਰ ਜੀ। ਨਹੀਂ ਵਾਰ ਨਾ ਚੜਦੀ ਹੈ ਨਾ ਮਹਾਰਾਜ ਕਿਸੇ ਨੂੰ ਵਾਰੇ ਆ ਜਾਵੇ।
ਵੀਰ ਜੀ ਦੱਸਾਂ ਗੱਲ ਕੀ ਆ, ਘੱਟ ਵੀਰ ਜੀ ਕਮਾਈ ਕਰ ਲਓ, ਚੀਜ਼ ਚੰਗੀ ਦਿਓ।
ਹਾਂਜੀ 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 ਵੀਰ ਜੀ।
ਜਿੰਨਾ ਵੀਰ ਜੀ ਘੱਟ ਲਵਾਂਗੇ, ਚੀਜ਼ ਚੰਗੀ ਦਵਾਂਗੇ, ਵੀਰ ਭੈਣ ਭਰਾ ਫੇਰ ਆਉਣਗੇ ਭੱਜ ਕੇ।
ਹਾਂਜੀ ਹਾਂਜੀ, ਇਹਦਾ ਵੀਰ ਜੀ ਕੀ ਮੁੱਲ ਕੀਤਾ?
ਹਾਂਜੀ, ਇਹਦਾ ਵੀਰ ਜੀ ਜਾਇਜ਼ ਹੀ ਕਰਾਂਗੇ,
ਮੁੱਲ ਵੀਰ ਜੀ ਬੱਤੀ ਹਜ਼ਾਰ ਕਰਾਂਗੇ
ਹਾਂਜੀ।
ਬੱਤੀ ਹਜ਼ਾਰ ਰੁਪਈਆ,
ਤੇ ਹਜ਼ਾਰ ਛੱਡ ਦਾਂਗੇ।
ਇਕੱਤੀ ਦੀ ਦੇ ਦਈਏ
ਨਹੀਂ ਵੀਰ ਜੀ, ਹੋਰ ਕਰੋ ਮਾਨ।
ਦੱਸੋ ਤੁਹਾਡਾ
ਤੇ ਵੀਰ ਜੀ ਤੀਹ ਹਜ਼ਾਰ ਦੀ ਦੇ ਦਾਂਗੇ।
ਨਹੀਂ, ਹੋਰ ਕਰੋ।
ਤੁਸੀਂ ਦੱਸ ਦਿਓ ਵੀਰ ਜੀ ਫਿਰ, ਤੁਹਾਡਾ ਮਨ ਛੋੜ ਛੱਪਾ ਕਰਨਾ ਹੈ ਵੀਰ ਜੀ, ਹੁਣ ਇੱਕੋ ਗੱਲ ਕਰਿਓ ਛੋੜ ਛੱਪੇ ਵਾਲੀ, ਇਹ ਚੋਂ ਛੋੜ ਹੀ ਕਰੀਏ।
ਤੁਹਾਡਾ ਮਾਨ ਤਾਨ ਕਰ ਲਈਏ ਵੀਰ ਜੀ, ਜੇ ਤੇ ਛੋੜ ਹੀ ਕਰੀਏ।
ਜਾਣ ਦੋ ਦੋ।
ਚੱਲ ਦੇ ਦਾਂਗੇ ਵੀਰ
ਅਠਾਈ ਦੀ
ਹਾਂਜੀ,
ਜੀ, ਦੇ ਦਾਂਗੇ ਜੇ ਤੁਸੀਂ ਕਹਿਤਾ ਤੇ ਦੇ
ਦੇ ਦਾਂਗੇ ਵੀਰ ਜੀ, ਫੋਨ
ਵੇਖੋ ਵੀਰ ਜੀ, ਵੀਰ ਨਾ
ਦਾਂਗੇ।
ਲਾਵੇ ਵੀਰ, ਵੀਰ ਭੈਣ ਭਰਾ ਫੋਨ
ਮਾਰ ਕੇ। ਹਾਂਜੀ
ਜੇ ਵੀਰ ਜੋੜਾ ਕੋਈ ਖੜੂਗਾ ਨਾ ਇਕੱਠਾ,
ਲਾਵੇ,
ਹਾਂਜੀ,
ਥੋੜਾ ਬਹੁਤਾ ਹੋਰ ਮਾਨ ਕਰਾਂਗੇ।
ਹੋਰ ਮਾਨ ਕਰ ਦਾਂਗੇ
ਹਜ਼ਾਰ ਹਜ਼ਾਰ ਹੋਰ ਵੀਰ ਕਹਿੰਦਾ ਸਾਰ ਦਾਂਗੇ ਜੇ ਜੋੜਾ ਇਕੱਠਾ ਖੜੂ
ਹਾਂ, ਛੱਡ ਦਾਂਗੇ
ਵੀਰ ਜੀ।
ਕੋਈ।
ਜੋੜ
ਜੇ ਜੋੜਾ ਕਰੂਗਾ ਤੇ।
ਹਾਂਜੀ ਹਾਂਜੀ ਹਾਂਜੀ,
ਜੇ ਜੋੜਾ ਖੜੂਗਾ ਕੱਲੀ ਜੋ ਮਾਨ ਅਸੀਂ ਆਪਣੀ ਮਰਜ਼ੀ ਦਾ ਕਰਨਾ ਜੀ।
ਠੀਕ ਹੈ ਵੀਰ ਜੀ। ਵੀਰ ਕਹਿੰਦਾ ਮੈਂ ਨਿੱਕੇ ਨਿੱਕੇ ਰੇਟ ਕੀਤੇ, ਆਪਾਂ ਚਾਹ ਪਾਣੀ ਵਾਲੇ, ਆਪਾਂ ਇੰਨਾ ਵੱਧ ਨਹੀਂ ਰੇਟ ਕੀਤਾ, ਬਸ ਆਪਾਂ ਦੇਣੇ ਪਰ ਆਪਣੀ ਮਰਜ਼ੀ ਨਾਲ ਵਾ ਪਸ਼ੂ ਦਵੇ।
ਵੀਰ ਜੀ ਕੋਈ ਵੀ ਵੀਰ ਮੰਗਾਉਂਦਾ ਨਾ ਡਰੇ ਨਾ, ਆਪਾਂ ਵੀਰ ਜੀ ਕੋਈ ਹੇਰਾ ਫੇਰੀ ਨਹੀਂ ਕਹਿਣਾ ਕਰਨੀ।
ਹਾਂਜੀ ਹਾਂਜੀ, ਨਹੀਂ ਨਹੀਂ ਵੀਰ ਜੀ। ਹਾਂਜੀ ਹਾਂਜੀ
ਤੇ ਵੀਰ ਜੀ ਕੋਈ ਗੱਲ ਨਹੀਂ ਆ, ਕਈ ਵੀਰ ਆ ਦਿੰਦੇ ਵੀਰ ਜੀ ਪੈਸੇ ਨਹੀਂ ਪਾਉਣੇ ਇੱਥੇ ਲੈ ਲੱਦ ਕੇ ਵੀਰ ਜੀ, ਪਰ ਤੁਹਾਨੂੰ ਪਤਾ ਅੱਜ ਕੱਲ੍ਹ ਹੇਰਾ ਫੇਰੀਆਂ ਬੜੀਆਂ ਚੱਲਦੀਆਂ ਪਈਆਂ।
ਹਾਂਜੀ ਵੀਰ ਜੀ, ਥੋੜ੍ਹੀ ਬਹੁਤੀ ਸਾਈ ਬਿਆਨਾਂ ਤੇ ਚਾਹੀਦਾ ਹੀ ਪੈਣਾ।
ਹਾਂਜੀ, ਕਿਉਂਕਿ ਆਪਾਂ ਵੀਰ ਜੀ ਆਖਦੇ ਚਲੋ ਪੈਸੇ ਪਾ ਦਿਓ, ਕਿਰਾਏ ਛਿਣਕ ਦੇ ਦਿਓ।
ਬਸ ਬਸ ਬਸ।
ਹਾਂਜੀ, ਹੇਰਾ ਫੇਰੀ ਵੀਰ ਜੀ ਆਪਣੇ ਚੈਨਲ ਤੇ ਇੱਥੇ Manmeet dairy farm ਤੇ ਕੋਈ ਨਾ ਹੋਊਗੀ।
ਹਾਂਜੀ ਹਾਂਜੀ,
ਹਾਂਜੀ, ਨਾ ਵੀਰ ਜੀ ਝੂਠ ਮਾਰ ਕੇ ਡੰਗਰ ਕੇ ਦਿੱਤਾ ਜਾਊਗਾ
ਠੀਕ। ਨਹੀਂ ਵੀਰ ਜੀ, ਦੇਣਾ ਆਪਾਂ ਤੇ ਅੱਗੇ ਕਹਿੰਦੇ ਵੀਰ ਜੀ, ਆਓ ਚਾਓ, ਪਾਸ ਕਰਕੇ ਤਸੱਲੀ ਕਰਕੇ ਲੈ ਕੇ ਜਾਓ, ਕਿਸੇ ਨੂੰ ਲਾਂਭਾ ਨਾ ਦਿਓ।
ਵੀਰ ਜੀ। ਸੱਚਾ ਸੁੱਚਾ ਕੰਮ ਕਰਨ ਦੇ ਆ ਤੇ ਵੇਖ ਲਓ ਵੀਰ ਜੀ, ਰੋਜ਼ ਮਾਲ ਡੇ ਪਾਉਣ ਰੋਜ਼, ਤੇ ਵਿਕਣ ਵੀ ਵੀਰ ਜੀ ਪਹਿਲੇ ਹੀ ਸੱਟੇ ਰਿਹਾ ਹੈ।
ਹਾਂਜੀ ਹਾਂਜੀ, ਨਹੀਂ ਵਧੀਆ ਵਧੀਆ ਵੀਰ ਜੀ। ਵੇਖਦਾ ਵੇਖਦਾ ਵੀਰ ਜੀ।
ਹਾਂਜੀ,
ਵੀਰ ਜੀ, ਸਾਡੇ ਨਾਲ ਧੋਖਾ ਹੋ ਜੇ, ਕਿਸੇ ਨਾਲ ਹੋਵੇ ਨਾ।
ਕਿਸੇ ਨਾਲ
ਨਹੀਂ ਵੀਰ ਜੀ, ਕਿਸੇ ਦਾ ਤੁਹਾਡੇ ਨਾਲ ਹੋਵੇ, ਤੁਸੀਂ ਵੀ ਰੋਟੀ ਵਾਸਤੇ ਡੇ, ਉਹ ਵੀ ਜਿੰਨੇ ਲੈਣੇ ਉਹਨੇ ਵਿਚਾਰੇ ਰੋਟੀ ਪਾਣੀ ਵਾਸਤੇ ਲੈਣਾ ਬਸ।
ਵੀਰ ਜੀ ਸਾਡੇ ਕੋਲ ਕਰਮਾਂ ਜਿਸ ਤਰ੍ਹਾਂ ਆਉਂਦੀਆਂ ਸੀ ਉਸ ਤਰ੍ਹਾਂ ਗਾੜੀ ਦੇ ਦਿੰਦੇ ਆ।
ਆ ਵੀਰ ਜੀ, ਤੁਸੀਂ ਵੀ ਮੋਲੀ ਲਿਆ ਕੇ ਗਾਂ ਉੱਚਾ ਬਣ।
ਪਿੱਛੋਂ ਦੋ ਡੰਗ ਚੋ ਕੇ ਲਿਆਈ ਦੀਆਂ ਤੇ ਜੇ ਡੰਗ ਵੀਡੀਓ ਇਹ ਪਾਦੀ ਦੀ ਗਰੰਟੀ ਆ।
ਹਾਂਜੀ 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 ਵੀਰ ਜੀ।
ਹਾਂਜੀ, ਕੋਈ ਤੁਹਾਨੂੰ ਪਤਾ ਕਿਲੋ
ਬਾਕੀ ਤੁਹਾਡੇ ਚੈਨਲ ਤੇ ਬਹੁਤ ਬਾਬੇ ਦੀ ਕਿਰਪਾ ਵਾ, ਬਹੁਤ ਚੱਲਣ ਡਿਆ, ਸਾਡੇ ਤਾਂ ਬਹੁਤ ਵਿਕਦਾ ਡੰਗਰ।
ਚਲੋ ਵੀਰ ਜੀ, ਮਹਾਰਾਜ ਸਭ ਦਾ ਵੇਚੇ, ਮਹਾਰਾਜ ਭਲਾ ਕਰੇ ਸਾਰੇ ਵੀਰ।
ਵੀਰ ਜੀ, ਨਵੇਂ ਥਾਂ ਜਾ ਕੇ ਕੋਈ ਕਿਲੋ ਖੰਡ ਦਾ ਫਰਕ ਪਾ ਵੀ ਸਕਦਾ ਡੰਗਰ।
ਹਾਂਜੀ ਹਾਂਜੀ ਵੀਰ ਜੀ।
ਹਾਂਜੀ,
ਤੇ ਵੀਰ ਜੀ, ਐਡਰੈਸ, ਨਾਂ ਤੇ ਨੰਬਰ ਦੱਸ ਦਿਓ ਆਪਣਾ।
ਸੋਨੂੰ ਜੇ, ਪਿੰਡ ਭੁੰਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਹਾਂਜੀ।
ਮੋਬਾਈਲ ਨੰਬਰ ਵੀਰ ਜੀ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ ਵੀਰ ਜੀ।
ਹਾਂਜੀ,
ਵੀਰ ਭੈਣ ਭਰਾ ਫੋਨ ਲਾਉਣ, ਇਹ ਨਹੀਂ ਵੀਰ ਜੀ ਨਹੀਂ, ਇਹ ਮਾਨਦਾਨ ਫੁੱਲ ਕਰਾਂਗੇ, ਕਰ ਦਾਂਗੇ ਵੀਰ ਜੀ ਜਿੰਨੇ ਜੋਗੇ ਹੈਗੇ।
ਠੀਕ ਹੈ ਵੀਰ ਜੀ, ਕੋਈ ਗੱਲ ਨੀ, ਕੋਈ ਗੱਲ ਨੀ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।